ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਮੀਰਕੇ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਤੇ ਨੇੜੇ ਦੀ ਗੱਲ ਕਰ ਲਈਏ ਤਾਂ ਸੱਜਣੋ ਅਮਰਕੋਟ ਆ ਜਾਂਦਾ। ਬਿਲਕੁਲ ਅਮਰਕੋਟ ਦੇ ਵਿੱਚ ਹੀ ਇਹ ਨਗਰ ਵਸਿਆ ਹੋਇਆ। ਤੇ ਬਾਈ ਬੂਟੇ ਨੂੰ, ਭਾਊ ਬੂਟੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਅੱਜ ਦੋ ਬਿਲਕੁਲ ਤਾਜ਼ੀਆਂ ਸੂਈਆਂ। ਆਹ ਕੱਟੀ ਨੂੰ ਜਨਮ ਦਿੱਤਾ, ਗਿੱਲੇ ਨਾੜੂਏ ਤੇ ਆ। ਤੇ ਬਾਡੀ ਸਟਰਕਚਰ ਪਹਿਲਾਂ ਤੁਸੀਂ ਮੈਂਹ ਦਾ ਚੈੱਕ ਕਰ ਲਓ ਸੱਜਣੋ, ਵੱਡੇ ਕੱਦ ਕਾਠ ਦੀ ਤੇ ਬਿਲਕੁਲ ਤਾਜ਼ੀ ਸੂਈ। ਹਜੇ ਪੁੜਿਆਂ ਤੋਂ ਵੀ ਤੁਸੀਂ ਗੈਸ ਲਾਇਓ ਵੀ ਹਜੇ ਮੰਨ ਲਓ ਇਹਨੇ ਪੁੜੇ ਚੱਕੇ ਨਹੀਂਗੇ, ਕਿਉਂਕਿ ਹਜੇ ਪੱਠੇ ਪੁੱਠੇ ਚੱਕੂਗੀ, ਦੋ ਦਿਨ ਲੱਗਣਗੇ ਤੇ ਫੇਰ ਕਰਮਾਂ ਵਾਲੀ ਆਪਦੀ ਤਹਿ ਤੇ ਆਊਗੀ। ਆਜੋ ਡਿਟੇਲ ਲਈਏ ਭਾਊ ਤੋਂ, ਤੋਰ ਕੇ ਵੇਹਣੇ ਆ, ਰੇਟ ਵੀਡੀਓ 'ਚ ਹੋਣਗੇ, ਜਿਹੜਾ ਪਸੰਦ ਆ ਜਾਂਦਾ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਿਓ।
ਮੈਂ ਲੱਗੇ ਕਰ ਮੈਂ ਲੱਗੇ ਬਾਹਰ।
ਭਾਊ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਹੋਰ ਮੇਰਾ ਮੇਰਾ ਤੁਸੀਂ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰੀ ਕੇ।
ਤੇ ਆਪਣਾ ਨਾਂ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਨਾਂ ਬੂਟਾ ਸਿੰਘ, ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਨੰਬਰ ਆਪਣਾ ਜੀ?
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ।
ਠੀਕ ਆ, ਵੈਸੇ ਤਾਂ ਸਕਰੀਨ ਤੇ ਵੀ ਚਲਾਵਾਂਗੇ।
ਹਾਂਜੀ ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ।
ਤੇ ਆਪਣਾ ਵਪਾਰ ਦਾ ਹੀ ਕੰਮ ਆ। ਉਦਣ ਆਪਣੀ ਇੱਕ ਮੱਝ ਨੇ ਬੜੀ ਸੋਹਣੀ ਕੱਟੀ ਦਿੱਤੀ ਸੀ ਹਨਾ, ਨੀਲੀ ਰਾਵੀ।
ਮੈਂ ਨਾ ਸੰਧੂ ਸਾਹਿਬ, ਜਿੰਨਾ ਉਹਦਾ ਫੋਨ ਆਉਣ ਡਿਆ ਨਾ, ਅਜੇ ਤੱਕ ਫੋਨ ਚੁੱਕੇ ਨਹੀਂ ਜਾਂਦੇ ਉਹਦੇ ਮੱਝ ਦੇ।
ਹਾਂ
ਮੈਂ ਹਾਰ ਕੇ ਨੰਬਰ ਨਵਾਂ ਵੇਖ ਕੇ ਮੈਂ ਚੁੱਕਦਾ ਨਹੀਂ, ਮੈਂ ਨਾ ਉਹਦਾ ਹੀ ਹੋਣਾ।
ਹਾਂ ਹਾਂ ਵੀ ਵੈਗੀ।
ਬਹੁਤ ਜ਼ਿਆਦਾ ਫੋਨ ਆਇਆ।
ਹਾਂ, ਮੈਂ ਕੱਟੀ ਬਾਹਲੀ ਚੰਗੀ।
ਮ- ਕੱਟੀ, ਹਾਂ, ਕੱਟੀ ਨੂੰ ਜ਼ਿਆਦਾ ਫੋਨ ਆਇਆ। ਮੱਝ ਵੀ ਚਲੋ ਚੰਗੀ ਸੀ, ਪਰ ਕੱਟੀ ਬਹੁਤ ਜਿੱਤੀ ਸੀ ਬਰੀਡ ਦੀ ਮੱਝ ਨੇ।
ਹਾਂ ਹਾਂ, ਬਾਕੀ ਚਲੇ ਗਈ ਦੂਰ ਕਰਮਾਂ ਵਾਲੀ ਹਨਾ।
ਹਾਂ, ਦੂਰ ਚਲੀ ਗਈ। ਹਾਂ, ਦੂਰ ਬਹੁਤ ਚਲੀ ਗਈ ਹੈ।
ਤੇ ਭਾਊ ਬੂਟੇ, ਇਹਦੀ ਗੱਲ ਕਰੀਏ ਤਾਂ ਪਹਿਲਾ ਸੂਆ ਕਿਹੜਾ ਸੂਈ ਆ?
ਇਹ ਸੰਧੂ ਸਾਹਿਬ ਗਰੰਟੀ ਵਾਲਾ ਜਿਹੜਾ ਹੁੰਦਾ ਤੀਜਾ ਸੂਆ ਹੈ। ਇਹ ਆਪਾਂ ਆਹ ਤੀਜਾ ਸੂਆ, ਕੱਲ ਦੀ ਸੂਈ ਜੇ ਇਸ ਵੇਲੇ ਦੀ ਮੱਝ, ਕੱਲ ਇਸ ਵੇਲੇ ਦੀ।
ਠੀਕ ਆ, ਤੀਜਾ ਸੂਆ ਸੂਈ ਆ ਹਨਾ। ਠੀਕ ਆ, ਕੱਲ ਇਸ ਵੇਲੇ ਦੀ। ਠੀਕ ਆ,
ਤੇ ਹੁਣ ਤੁਸੀਂ ਵੇਖ ਲਓ ਕੱਦ ਬੋਟ, ਥਾਂ ਥੂੰ, ਚਵਾਈ ਚੂਈ ਮਰ ਕੱਟੀ ਨੇ ਦਿੱਤਾ। ਸਰਕਾਰੀ ਸੀਮਨ ਦੇ ਨਾਲ ਟੀਕਾ ਭਰਾਇਆ, ਚਲੋ ਸਰਕਾਰੀ ਵੀ ਫਾਲੇ ਉਹ ਦੇ ਦਿੰਦੇ ਆ, ਪਰ ਚਵਾਈ ਚੂਈ ਸੰਧੂ ਸਾਹਿਬ ਬਹੁਤ ਔਖੇ ਆ।
ਠੀਕ ਆ। ਹਾਂ, ਚਵਾਈ ਤਾਂ ਕਹਿੰਦੀ ਮੈਨੂੰ ਹੀ ਲੱਗੀ ਹਨਾ।
ਹਾਂ, ਮੈਨੂੰ ਲੱਗੀ ਆ।
ਤੇ ਕੱਦ ਵੀ ਬਹੁਤ ਆ ਮੈਂ ਦਾ।
ਕੱਦ ਵੀ ਬਹੁਤ, ਬੇਲ ਬੂਲ ਵੇਖੋ ਗੱਡੀ ਇਹਦੀ, ਪੁੱਠਾ ਪੱਠਾ ਬਹੁਤ ਪਿੱਛੋਂ।
ਹਾਂ, ਤੇ ਦੂਜੇ ਸੂਏ ਕੀ ਕਹਿੰਦੇ ਦੁੱਧ ਦੁੱਧ ਦਾ ਕੋਈ ਰਿਕਾਰਡ ਮਾੜਾ?
ਇੱਥੇ ਘਰੇਲੂ ਜਿਹੜੀ ਸੇਵਾ ਸੀ ਉਹਨਾਂ ਚੌਦਾਂ ਪੰਦਰਾਂ ਲੀਟਰ
ਆਪਾਂ ਲਈ ਆ ਆਪਣੇ ਏਰੀਏ ਚੋਂ ਆ,
ਆਪਣੀ ਏਰੀ ਚੌਦਾਂ ਪੰਦਰਾਂ, ਪਰ ਇੰਨਾ ਮੈਨੂੰ ਪਤਾ ਹੈ ਨਹੀਂ ਬਾਹਰ ਦਊਗੀ।
ਪੰਦਰਾਂ ਕਿਲੋ ਦੁੱਧ ਦੇ ਦੂ ਹਨਾ।
ਜਿੱਡੀ ਇਹ ਮੱਝ ਆ ਨਾ ਚਵਾਈ ਚੋਈ ਤੇ ਲੇਵਾ ਭਾਂਡਾ ਵੀ ਪੰਦਰਾਂ ਦਾ ਪੱਕਾ ਦਊਗੀ ਨਾ।
ਹਾਂ, ਪੰਦਰਾਂ ਤਾਂ ਪੱਕਾ ਹੀ ਦੇ ਦੂ।
ਚਲੋ ਹੁਣ ਪੱਠਿਆਂ ਪੁੱਠਿਆਂ ਫਰਕ ਪਾਈ ਨਾ।
ਹਾਂ ਹਾਂ, ਹਰੇ ਹੁਰੇ ਦਾ ਹਨਾ।
ਹਾਂਜੀ, ਹਰੇ ਹੁਰੇ ਦਾ।
ਤੇ ਬਾਕੀ ਮਗਰ ਵੀ ਕੱਟੀ ਆ ਗਈ।
ਮਗਰ ਵੀ ਕੱਟੀ ਆ।
ਜੇਰ ਜੂ ਰੋਕੇ
ਜੇ ਜੂ ਤੋਂ ਓਕੇ ਕੱਲ ਪੈ ਸੀਗੇ ਤਿੰਨ ਵਜੇ
ਕੱਢ ਖਾਂ ਵੀਰ, ਤੋਰ ਕਰਾ ਹਾਂ ਚੱਕ ਦੀ। ਸੱਜਣੋ, ਆਵੇ ਹਜੇ ਮੂੰਹ ਟੱਟਦੀ ਆ, ਕਿਉਂਕਿ ਕੱਲ ਦੀ ਸੂਈ ਆ, ਡਰਦੀ ਆ ਹਜੇ ਵਿਚਾਰੀ ਨੇ ਆਪਦਾ ਮੰਨ ਲਓ ਵੀ ਜਾਪੇ 'ਚ ਹੀ ਆ।
ਆ, ਡਰਦੀ ਆ ਨਾ ਜੇ।
ਪੁੜੇ ਨਹੀਂ ਚੱਕੇ ਬਾਕੀ।
ਕੱਦ ਬੁੱਤ ਦਾ ਉਦੋਂ ਆਪਾਂ ਵਾਝੀ ਨੇ ਆ, ਇੱਕ ਵੀਰ ਨੂੰ ਮੈਂ ਕਿਹਾ ਕੱਦ ਐਡਾ ਹੈ, ਉਹਨੇ ਮੈਨੂੰ ਕਿਹਾ ਨਾ, ਮੈਂ ਕਿਹਾ ਇੱਟਾਂ ਗਿਣ ਲਈਆਂ ਪਰਲੇ ਬੰਨਿਓ, ਇੱਟਾਂ ਵੀਰ ਬੜੇ ਅੱਜ ਕੱਲ ਪਾਰਖੂ ਆ।
ਹਾਂਜੀ, ਅੱਛਾ, ਬੜੇ ਮੈਂ ਤਾਂ ਪਹਿਲਾਂ ਕਿਹਾ ਲੋਕ ਇੱਟਾਂ ਗਿਣ ਲੈਂਦੇ ਆ,
ਪਾਣੀ ਦੇ ਕਰ ਪਾਣੀ ਪੀਣਾ
ਪਿਆ ਦੇ ਕਰਮ ਵਾਲੀ ਨੂੰ ਜੇ ਪਾਣੀ ਪੀਂਦੀ ਆ ਤਾਂ ਬੜੇ ਇਹ ਜਾਊਗੀ ਦੂਜਾ ਬੱਚੇ ਦਾ ਕਰਕੇ।
ਨਹੀਂ ਕੱਟੀ ਦਾ ਹਾਂ ਬੱਚੇ ਬਾਹਰ ਹੀ ਖੜਦੇ ਨੇ।
ਵੇਖਿਓ ਸੱਜਣੋ, ਇੱਥੋਂ ਵੀਰ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ, ਉਹਦਾ ਮੇਰੇ ਜਿੱਡੀ ਆ। ਵੇਖੋ, ਬੜੇ ਚੰਗੇ ਵੱਡੇ ਬਾਡੀ ਸਟਰਕਚਰ ਦੀ ਮੈਂ ਆ, ਸਿੰਗਲ ਹੱਡੀ ਦੀ ਆ, ਓਕੇ ਰਿਪੋਰਟ। ਬਾਕੀ ਹਜੇ ਤਹਿ ਮਾਰੀ ਆ, ਥੋੜਾ ਜਿਹਾ ਲਿੱਸਾਪਣ ਤੁਹਾਨੂੰ ਲੱਗਦਾ ਹੋਊਗਾ, ਬਾਕੀ ਮੈਂ ਨੇ ਜੋ ਢਿੱਡ ਭਰ ਲਿਆ ਨਾ ਤੇ ਐਨ ਓਕੇ ਰਿਪੋਰਟ ਆ। ਲੈ ਚੱਲ ਕੋਈ ਨਹੀਂ।
ਹੌਲੀ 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 ਪੁੱਠਾ ਰੀ ਨਾ ਹੋਏ, ਪੁੱਠਾ ਪੁੱਠਾ ਚੁੱਕ ਗਈ ਤੇ ਕਿੰਨੀ ਚੌੜੀ ਪਿੱਛੋਂ ਆ ਗਈ।
ਹਾਂ, ਦੋ ਫੁੱਟ ਵਾਂਗੂ ਹਨਾ, ਪੂਰੀ
ਹਾਂ ਚਵਾਈ ਤਾਂ ਮੈਂ ਤੁਹਾਨੂੰ ਕੀ ਦੱਸਾਂ, ਤੇ ਲੇਵਾ ਬੜਾ ਬਣਾ ਹਾਂ ਪੂਰੀ।
ਨੀਂਦ ਹੀ ਆਉਂਦੀ ਹੈ ਜਦੋਂ ਚੋਣ ਬਹਿ ਜਾਈਏ, ਸਵਾਦ ਸਵਾਦ ਚ ਹੀ।
ਮੈਂ ਨਾ ਚੋਣ ਬਹਿ ਗਈ ਨਾ, ਅੱਗੇ ਵੀ ਨਾਲ ਰੱਖ ਲਿਆ ਤੇ ਆਪਾਂ ਚੋਇਆ ਚਾਰ ਲੀਟਰ ਬੌਲਾ ਦੇਣੇ ਕੱਟੀ ਨੂੰ ਜਾ ਨਾ ਚਾ ਖੁੱਲਾ ਬੌਲਾ ਦਸ ਲੀਟਰ ਹੀ ਖੁੱਲਾ ਬੌਲਾ।
ਬਾ ਬੌਲਾ ਕਿੰਨਾ ਕੁ ਚੋਇਆ ਤੜਕੇ? ਠੀਕ ਆ, ਅੱਠ ਨੌ ਲੀਟਰ ਦਾ ਖੁੱਲਾ ਬੌਲਾ ਹੋਊ, ਦਸ ਲੀਟਰ ਹੀ ਹੋਊ ਕਰਮਾਂ ਵਾਲੀ ਕੋਲੇ।
ਹਾਂ
ਤੇ ਚੋਣ ਤਾਂ ਫਿਰ ਦੀ ਦੁਨੀਆ ਤੋਂ ਨਿਆਰਾ ਲੱਗਾ ਹਨਾ।
ਮਰ ਗਈ ਤਰ੍ਹਾਂ ਚੱਲ ਕੱਟੀ ਯਾਰ, ਉਹ ਕੌਲੇ ਜਿਹੀ ਮਰਾਈਏ ਦੁੱਧ ਥੱਲੇ ਨਾ ਹੀ ਡੁੱਲ ਗਈ।
ਮਰਾਦ ਗਏ ਦੋ ਦੋ ਦਾ ਫਿਰ ਸਵਾਦ ਹੀ ਆ ਜੇ ਯਾਰ।
ਮੈਂ ਕੁੱਤੇ ਨੂੰ ਪਾ ਦਾਂਗੇ।
ਸੱਜਣੋ, ਤੁਹਾਨੂੰ ਦੋ ਦੋ ਧਾਰਾਂ ਜਿਹੜੀਆਂ ਸੋਚਿਆ ਵੀ ਵੀਡੀਓ 'ਚ ਮਾਰ ਕੇ ਵਿਖਾ ਦਈਏ, ਥੋੜਾ ਜਿਹਾ ਭੂਰ ਛਿੱਟੇ ਦਾ ਕਈ ਚੀਜ਼ਾਂ ਦਾ ਜਿਹੜਾ ਪਤਾ ਉਹ ਲੱਗ ਜਾਂਦਾ ਸੱਜਣੋ। ਆਹ ਵੇਖੋ, ਬਾਕੀ ਕੱਟੀ ਬਹੁਤ ਚੰਗੀ ਆ ਸੱਜਣੋ, ਜੇ ਚੰਗੀ ਕੱਟੀ ਨੂੰ ਸਾਂਭਿਆ ਨਾ ਤਾਂ ਬੜੀ ਚੰਗੀ ਕੱਟੀ ਤਿਆਰ ਹੋ ਜਾਣੀ, ਕਿਉਂਕਿ ਮੈਂ ਵੀ
ਕੱਟੀ ਨੂੰ ਸੰਧੂ ਸਾਹਿਬ ਬੇਲ ਬੂਲ ਮੂੰਹ ਮਾਂ ਬੜਾ ਲੰਮਾ।
ਹਾਂ ਤੇ ਪੱਖ ਲੈ ਗਈ ਨੀਲੀ ਦਾ ਕੱਟੀ ਹਨਾ, ਮਗਰਲੇ ਪੈਰ, ਅੱਖਾਂ ਬਿੱਲੀਆਂ।
ਹਾਂ ਪੱਖ ਲੈ ਗਈ, ਉਹ ਟੀਕੇ ਟੂਕੇ ਅੱਜ ਕੱਲ੍ਹ ਭਰ ਜਾਂਦੇ ਡਾਕਟਰਾਂ। ਹਾਂ ਮਾਂ ਵੇਖੋ ਨਾ ਕਿੱਡਾ ਲੰਮਾ।
ਹਾਂ ਨਹੀਂ, ਚੰਗੀ ਜਾਤ ਵਾਲੀ ਆ ਤਾਂ ਹੀ ਵੱਡੀ ਆ, ਲੇਵਾ ਵੀ ਖੁੱਲੇ ਡੁੱਲੇ ਦੀ ਆ।
ਹਾਂ ਹਾਂ ਵੱਡੀ। ਹਾਂ ਸਾਰੇ ਥਾਂ
ਹਾਂ ਸੱਜਣੋ, ਪਸਮਾ ਮੈਨੇ ਕਰ ਲਿਆ ਸਮਝ ਲਓ, ਤੇ ਤੁਹਾਨੂੰ ਮਗਰਲੇ ਥਣਾਂ ਦੀ ਬਾਈ ਬੂਟਾ ਚਵਾਈ ਵਿਖਾ ਰਿਹਾ। ਵੇਖੋ ਚਵਾਈ ਲੱਗੀ।
ਇਹਦਾ ਭੂਲ ਛਿੱਟਾ ਕੋਈ ਬਹੁਤੀ ਸੰਧੂ ਸਾਹਿਬ ਬੋਲੀ ਆ, ਮੈਂ ਬੋਲੀ ਆ ਘੱਟ ਮਾਰ ਲਿਆ ਜੋੜਨਾ ਹੌਲੀ ਹੌਲੀ ਜੋੜਨਾ ਛਿੱਟਾ ਪੈਂਦੇ।
ਹਾਂ ਤੇ ਗਾਂ ਵਾਲੀ ਚਵਾਈ ਹੈ ਨਾ, ਛੱਟੇ ਪੈਂਦੇ ਤੇ ਨਾਲੇ ਅਜੇ ਪੂਰੇ ਕਿੱਲੇ ਠੋਕੇ ਵੀ ਨਹੀਂ ਮੈਨੇ, ਆਪਾਂ ਕੱਟੀ ਬੰਨਤੀ ਹੈ ਨਾ।
ਹਾਂ ਹਾਂ ਬਸ ਠੋਕ ਚੱਲੀ ਆਮ ਠੋਕ ਚੱਲੀ ਆ।
ਹਾਂ ਕੋਈ ਗੱਲ ਨਹੀਂ, ਨਹੀਂ ਵਾਕਿਆ ਜੱਟਾ ਚੋਣ ਵਾਕਿਆ ਤੇਰੀ ਗੱਲ ਸੱਚੀ ਆ ਵੀ ਜਿਹੜਾ ਭੈਣ ਭਰਾ ਲੈ ਜੂ ਯਾਦ ਹੀ ਕਰੂ।
ਚੋਆਈ ਬੜੀ ਵਧੀਆ ਆ ਵੇਖੋ
ਨਹੀਂ ਵਾਕਿਆ ਆ ਗਈ ਮੈਂ ਉੱਤੋਂ ਹਨਾ, ਆ ਗਈ ਹੈ ਕਰਮਾਂ ਵਾਲੀ।
ਆ ਗਈ ਆ ਗਈ ਉਹਨਾਂ
ਧੰਨਵਾਦ। ਤੇ ਬਾਈ ਬੂਟੇ ਦੇ ਕਿੰਨੇ?
ਆ ਲਾ ਇੱਧਰ ਦੇਖੋ ਆ
ਨਹੀਂ ਵਾਕਿਆ ਨੀਂਦ ਵਾਲੀ ਗੱਲ ਹੀ।
ਪਾ ਦੀ ਕੁੱਤੇ ਨੂੰ।
ਨਾ ਉਹਨੂੰ ਨਾ ਪਾਈ ਬੌਲਾ ਗਰਮ ਹੁੰਦਾ। ਹੁਣ ਆਈ ਜੇ ਪੂਰੀ ਉਹ ਪੱਠੇ ਨਾ ਪਾ
ਹਾਂ ਤੇ ਕਿੰਨੇ ਦੀ ਦੇਣੀ ਆ?
ਇਹਦਾ ਵਿਚਾਰੀ ਜਾਂਦੀ ਹੈ ਇੱਕ ਚਾਲੀ ਪੰਤਾਲੀ ਕਰੋ ਮੇਰਾ ਮੁੱਲ।
ਰੇਟ ਆਪਣੇ? ਅੱਛਾ ਠੀਕ ਆ।
ਬਣਦਾ ਵੀ ਹੈਗਾ ਜਿੱਡੀ ਮੱਝ ਆ, ਜਿਸ ਤਰ੍ਹਾਂ ਬਾਹਰ ਹੋਣ ਡਏ ਆ, ਪਰ ਆਪਾਂ ਨਹੀਂ ਕਰਨਾ।
ਹਾਂ, ਆਪਾਂ ਇਹ ਚਿੱਟੇ ਚਿੱਟੇ ਪਾਏ, ਆਪਾਂ ਜਾਣ ਦਈਏ ਅੱਜ, ਐਵੇਂ ਛਿੱਟੇ ਪਾਉਂਦੀ ਫਿਰੂਗੀ।
ਚਿੱਟੇ ਚੁੱਟੇ ਪਾਏ ਆ ਆਪਾਂ।
ਕਿਉਂ ਵੀ
ਹਾਂਜੀ ਹਾਂਜੀ। ਮੁੱਲ ਭਾਵੇਂ ਇੱਕ ਤੀਹ ਭਾਵੇਂ ਅਠਾਈ ਕਰੀਏ, ਹਾਂ ਨਾ ਇੱਕ ਪੱਚੀ ਦਾ।
ਪਿਆਰ ਮੁਹੱਬਤ ਹੋ ਜੂ ਥੋੜਾ ਬਹੁਤ।
ਚਲੋ ਉਹ ਤਾਂ ਹੁੰਦਾ ਹੀ ਆ, ਘਰੇ ਆਇਆ ਅੱਗੇ ਵੀ ਆਪਾਂ ਕੀਤਾ ਹੀ ਆ, ਹਰ ਇੱਕ ਦਾ ਹੁੰਦਾ ਹੀ ਆ।
ਠੀਕ ਆ, ਹੁੰਦਾ ਹੀ ਆ। ਇੱਕ ਪੱਚੀ ਯਾਰ ਮੁੱਲ ਮੰਗਦੇ ਬੜੇ ਆ, ਮੰਗਦੇ ਇੱਕ ਸੱਠ ਡੇਢ ਹਨਾ, ਤੇ ਉਦੋਂ ਪੈਂਦੀ ਧਰਨ ਜਦੋਂ ਫਿਰ ਹਨਾ ਲੈਣਾ ਔਖਾ ਹੋ ਗਿਆ।
ਪਰ ਜਾਨਵਰ ਜਦੋਂ ਬਾਹਰ ਲੈਣ ਜਾਈਏ ਨਾ, ਬਾਹਰੋਂ ਡੇਢ ਡੇਢ ਹੀ ਮੰਗਦੇ ਆ ਇਹੋ ਜਿਹੀਆਂ ਮੱਝਾਂ ਦਾ, ਇੱਕ ਸੱਠ ਡੇਢ। ਹਾਂਜੀ, ਆ ਉਦੋਂ ਪੈਂਦੇ ਹੀ ਆ। ਹਾਂਜੀ, ਡੰਗਰ ਹੱਕ ਵੀ ਰੱਖਦਾ, ਏਡਾ ਏਡਾ ਡੰਗਰ ਆ ਨਾ, ਉਹ ਹੱਕ ਵੀ ਰੱਖਦਾ ਵੀ ਠੀਕ ਮੈਂ ਹੈਗੀ ਇਹਨੇ ਦੀ ਕੱਦ ਕਿਸੇ ਗੱਲੋਂ ਨਹੀਂ ਕੱਸੀ ਸੰਧੂ ਸਾਹਿਬ।
ਹਾਂ, ਬਾਕੀ ਯਾਰ ਕੱਦ ਵੀ ਚੰਗਾ, ਦੁੱਧ ਵੀ ਪੰਦਰਾਂ ਕਿਲੋ ਦੇਣਾ।
ਵਧੀਆ ਪੰਦਰਾਂ ਕਿਲੋ ਖੁੱਲਾ ਦੁੱਧ ਤੇ।
ਤੇ ਉਹ ਉਹ ਆਪਣੀ ਝੋਟੀ ਦਾ ਕੀ ਲੇਖਾ ਜੋਖਾ, ਪਹਿਲਾਂ ਨਾ ਕਿ ਦੂਜੇ ਆ?
ਨਹੀਂ, ਇਹ ਦੂਜੇ ਜੀ, ਦੂਜੇ ਸੂਏ।
ਦੂਜੇ ਸੂਏ। ਕਿਆ ਬਾਤ ਆ।
ਇਹਦੇ ਮਗਰ ਆ ਕੱਟੀ ਜੇ।
ਠੀਕ ਆ।
ਹੁਣ ਇਸ ਟਾਈਮ ਮੇਰੇ ਕੋਲ ਠੰਡਾ ਜਿਹੜਾ ਦੁੱਧ ਬਾਰਾਂ ਲੀਟਰ ਤਿਆਰ ਇਹਦੇ ਮਗਰ ਕੱਟੀ।
ਇਹਦੇ ਮਗਰ ਵੀ ਕੱਟੀ ਆ। ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਸ਼ਾ?
ਇਹਦਾ ਹੋਊਗਾ ਤੋਂ ਮੰਨ ਲਓ ਦਸਾਂ ਬਾਰਾਂ ਦਿਨਾਂ ਦਾ ਹੀ ਹੋਊ।
ਓਕੇ, ਇੰਨਾ ਕੀ ਆ, ਦਸਾਂ ਬਾਰਾਂ ਦਿਨਾਂ ਦਾ ਤੇ ਸੂਆ ਦੂਜਾ।
ਹਾਂ, ਇੰਨਾ ਕੀ ਆ। ਸੂਆ ਦੂਜਾ ਬਾਰਾਂ ਕੰਡੇ ਵਾਲਾ ਬਿਲਕੁਲ ਦੁੱਧ ਹੋਊਗਾ, ਜਿਹੜਾ ਮਰਜੀ।
ਦੁੱਧ ਹੁਣ ਬਾਰਾਂ ਤਿਆਰ, ਜਿਹੜਾ ਮਰਜ਼ੀ ਤੁਰਿਆ ਫਿਰੇ,
ਤੇ ਮੂੰਹੋਂ ਛੱਗੀ ਜੇ ਜੀ।
ਮੂੰਹੋਂ ਵੀ ਛਿੱਗੀ, ਕੱਢ ਬਾਹਰ।
ਹਾਂ, ਖੋਲ
ਬਾਕੀ ਝੋਣ ਇਹਦਾ ਵੀ ਨਿਆਰਾ।
ਚੋਣ ਚੋਈ ਬੜੀ ਇਹਦੇ ਧਾਰਾ ਮਾਰਾ ਆਈ ਡੰਗ ਨੂੰ ਆਪਾਂ ਲੱਗ ਤਾਂ ਪਾਈ
ਲੈ ਸੱਜਣੋ, ਲਾਲੀ ਵਾਲਾ ਲੇਵਾ, ਝੋਟੀ ਸਿੰਗ ਵੀ ਜਮਾਂ ਨਿੱਕਾ ਨਿੱਕਾ। ਕਿਆ ਬਾਤ, ਇਹ ਵੇਖਿਓ।
ਸਿੰਗੀ ਸੁੰਗੀ ਕਿਸੇ ਪੱਖੋਂ ਨੀ ਸੰਧੂ ਸਾਹਿਬ ਝੋਟੀ ਹੈ ਘੱਟ।
ਹਾਂ ਨਹੀਂ ਵਾਕਿਆ ਯਾਰ ਜਾਤ ਨਸਲ ਵੀ ਪੂਰੀ, ਤੇ ਬਾਕੀ ਲੇਵੇ ਭਾਂਡੇ ਦੀ ਸਫਾਈ ਬਹੁਤ ਆ ਹਨਾ।
ਹਾਂਜੀ, ਸਫਾਈ ਬਹੁਤ ਜ਼ਿਆਦਾ।
ਤੜਕੇ ਕਿੰਨੇ ਕੁ ਵਜੇ ਚੋਈ ਆ?
ਇੱਥੇ ਹੀ ਚੋਇਆ ਜਾਂ ਅੱਖ ਤੇ ਝੂਠ ਨਹੀਂ ਮਾਰਨਾ, ਪੰਜ ਵਜੇ ਡੰਗਰ ਚੋਏ ਆ।
ਪੰਜ ਵਜੇ ਤੇ ਚੋਏ ਆ, ਤੇ ਹੁਣ ਮੰਨ ਕੇ ਚੱਲ ਹਜੇ ਦੋ ਵਜੇ ਨਹੀਂ, ਸਵਾ ਸਵਾ ਇੱਕ ਡੇਢ ਦਾ ਟਾਈਮ ਹੀ ਮਸਾਂ ਹੋਊ ਹਨਾ।
ਹਾਂ, ਦੋ ਨਹੀਂ ਵਜੇ ਸ਼ਾਮਾਂ ਦਾ ਬਹੁਤ ਬਣ ਜਾਂਦੀ ਆ। ਹਾਂਜੀ ਹਾਂਜੀ ਹਾਂਜੀ।
ਇੰਨਾ ਕੀ ਆ ਸੱਜਣੋ, ਤੁਹਾਨੂੰ ਧੁੱਪ ਤੋਂ ਵੀ ਆਈਡੀਆ ਲੱਗ ਜਾਂਦਾ ਹੋਊ ਸ਼ਾਇਦ। ਬਾਕੀ ਜੇ ਮੋਬਾਇਲ ਬਾਈ ਦੀ ਜੇਬ 'ਚ ਆ ਤੇ ਤੁਹਾਨੂੰ ਟਾਈਮ ਨੋਟ ਵੀ ਕਰਾ ਦਿਆਂਗੇ, ਕਿਸੇ ਦੇ ਸ਼ੰਕਾ ਨਾ ਰਹਿ ਜੇ ਦਿਲ 'ਚ।
ਕੋਈ ਨਹੀਂ, ਇਹ ਨਹੀਂ ਕੋਈ ਵੀਰ ਭਰਾ ਆਊਗਾ ਤੇ ਆ ਕੇ ਅੱਠ ਨਿਕਲੂ, ਨੌ ਨਿਕਲੂਗਾ।
ਨਹੀਂ, ਦੁੱਧ ਜਿੰਨਾ ਦੱਸਿਆ ਜਾਊਗਾ ਉਨਾ ਹੀ ਨਿਕਲੂਗਾ।
ਹਾਂਜੀ, ਉਹਨਾਂ ਨਿਕਲੂ। ਜੇ ਦਸ ਹੁੰਦਾ ਆਪਾਂ ਦਸ ਵੀ ਆ ਸਕਦਾ, ਦਸ ਵੀ ਨਹੀਂ ਘੱਟ ਦੁੱਧ, ਦਸ ਵੀ ਬੜਾ ਹੁੰਦਾ।
ਵੇਖੋ ਸੱਜਣੋ, ਬੜਾ ਹੁੰਦਾ, ਪਰ ਝੋਟੀ ਜਾਤ ਨਸਲ ਵਾਲੀ ਆ।
ਹਾਂ, ਜਾਤ ਦਾ ਸਾਈ ਬੂਥੀ ਪਾਥੀ ਸੰਧੂ ਸਾਹਿਬ ਬਹੁਤ ਝੋਟੀ ਚੰਗੀ ਸਿੰਘ ਨਿਗਾ ਨਿਗਾ ਲਾਈਆਂ ਥੱਲੇ ਪਾ
ਹਾਂ, ਸਿੰਗ ਨਿੱਕਾ ਨਿੱਕਾ। ਹਾਂ, ਛੱਡ ਖਾਂ ਦੇ ਕੱਟੀ ਇਹਦੀਆਂ ਵੀ ਧਾਰਾ ਕਰਾ ਦਈਏ ਚੈੱਕ। ਨਾ ਪੁੱਤ ਓਏ, ਹਟ ਜਾ।
ਨਾ ਪੁੱਤ ਨਾ, ਇਹ ਆਈਆਂ ਨਵੀਆਂ ਨਵੀਆਂ ਖਾਜੇ ਪਿਆਰ ਨਹੀਂ ਪਿਆਰ ਨਾਲ।
ਹਾਂ, ਪੈ ਜਾਊਗਾ ਕੱਲ ਨੂੰ
ਓਏ ਬਹਿ ਜਾ। ਡੱਬਾ ਜਿਹਾ ਕਿੱਥੇ ਨਹੀਂ ਗਿਆ?
ਸੱਜਣੋ।
ਅਜੇ ਠੁੱਕੀ ਹੈ ਪੂਰੀ।
ਅੱਛਾ ਚੱਲ ਕੋਈ ਨਹੀਂ, ਦੋ ਦੋ ਧਾਰਾਂ ਹੀ ਕਰਾ ਦੇ ਚੈੱਕ, ਆਪਾਂ ਕਿਹੜਾ ਚੋਣੀ ਆ। ਬਸ ਪੁੱਤ ਬਸ।
ਬਸ ਪੁੱਤ, ਡਰਦੀ ਹੈ ਪਸਮੀ ਨਹੀਂ ਮੈਨੂੰ।
ਹੂੰ,
ਇਹ ਦੇਖੋ, ਓਹੋ ਹੋ ਹੋ,
ਨਾ ਪੁੱਤ ਨਾ, ਕੱਟੀ ਲਾ ਲਓ ਨਹੀਂ ਦੁਬਾਰਾ।
ਕੀ ਗੱਲ ਆ? ਨਹੀਂ ਨਹੀਂ, ਕੋਈ ਨਹੀਂ। ਓਏ ਉਹ ਕਰਦੀ ਪਿੱਛੇ ਖਲੋਤੇ ਨਾ ਮੋਬਾਈਲ ਲੈ ਕੇ ਖੋਲੀ ਮਾਰੀ ਜੀ ਉਹਨੂੰ।
ਉਹਨੂੰ ਉੱਧਰ ਕਰ ਦਾਂਗੇ ਝੋਟੀ।
ਹੁਣ ਖਿੱਚ ਗਿਆ, ਵੇਖਿਆ ਉਹ ਕੀ ਗਿਆ, ਨਜ਼ਾਰੇ ਲਊ ਹੁਣ।